ਕਿਸਾਨ ਭਰਾਓ, ਅੱਜ ਆਪਾਂ ਗੱਲ ਕਰਦੇ ਹਾਂ ਬਾਰਿਸ਼ਾਂ ਦਾ ਕੀ ਅਸਰ ਹੋ ਸਕਦਾ ਝੋਨੇ ਦੇ ਝਾੜ ਤੇ। ਬਹੁਤ ਸਾਰਾ ਅਸਰ ਪਵੇਗਾ। ਦਾਗੀ ਹੋ ਰਹੇ ਆ ਦਾਣੇ, ਜਿਹੜੇ ਦਾਗੀ ਹੋਏ ਆ, ਜਿਵੇਂ ਮੁੰਜਰ, ਇਹਦੇ ਵਿੱਚੋਂ 50% ਫੋਕ ਨਿਕਲ ਆਉਣੀ ਆ। ਬਹੁਤ ਵੱਡਾ ਨੁਕਸਾਨ ਆ ਇਹ, ਛੋਟਾ ਨੁਕਸਾਨ ਨਹੀਂ ਹੈਗਾ। ਬਟ ਇੱਕ ਮੈਂ ਜ਼ਰੂਰੀ ਬੇਨਤੀ ਕਰਨੀ ਚਾਹੂੰਗਾ ਕਿਸਾਨ ਭਰਾਵਾਂ ਅੱਗੇ ਕਿ ਆ ਬਾਰਿਸ਼ਾਂ ਰੁਕਦੀਆਂ ਤੇ ਲਗਭਗ ਜਦੋਂ ਝੋਨੇ ਦੀਆਂ 2-2 ਕਿੱਲੋ 13-045 ਜਾਂ 0050 ਜਾਂ 05234 ਦੀ ਸਪਰੇਅ ਕੀਤੀ ਜਾਵੇ, ਤਾਂ ਜੋ ਜਿਹੜੇ ਆਪਣੇ ਤੰਦਰੁਸਤ ਮੁੰਜਰਾਂ ਵਾ, ਉਹਨਾਂ 'ਚ ਫੋਕ ਨਾ ਪਵੇ, ਕਿਉਂਕਿ ਨੁਕਸਾਨ ਤੇ ਕਾਫੀ ਜ਼ਿਆਦਾ ਹੋ ਰਿਹਾ ਵਾ। ਹੋਰ ਕਿਹੜੀਆਂ ਬਿਮਾਰੀਆਂ ਆਉਣ ਦੇ ਚਾਂਸ ਹੈਗੇ ਆ ਇਹਦੇ ਨਾਲ? ਜ਼ਿਆਦੀਆਂ ਬਾਰਿਸ਼ ਦੇ ਮੌਸਮ ਕਰਕੇ ਕਿਹੜੀਆਂ ਕਿਹੜੀਆਂ ਚੀਜ਼ਾਂ ਆਉਣ ਦੇ ਚਾਂਸ ਆ? ਇੱਕ ਤੇ ਆ ਸਾਹਿਬ ਜੀ BLB। BLB ਦੀ ਬਿਮਾਰੀ ਆਉਣ ਦੇ ਪੂਰੇ ਚਾਂਸ ਆ ਤੇ ਕਈ ਜਗ੍ਹਾ ਤੇ ਕਾਫੀ ਹਮਲਾ ਕਰ ਵੀ ਰਹੀ ਆ BLB। ਇਹਦੇ ਤੋਂ ਕਿਸਾਨ ਭਰਾਓ ਆਪਾਂ ਬੈਕਟਵਾਈਵ IPL ਦੀ 700 ml ਵਰਤ ਸਕਦੇ ਹਾਂ, ਜਾਂ ਆਪਾਂ ਕਾਪਰ ਆਕਸੀਕਲੋਰਾਈਡ ਅੱਧਾ ਕਿੱਲੋ 200 ਲੀਟਰ ਪਾਣੀ, ਜਾਂ ਕਾਪਰ ਹਾਈਡਰੋਕਸਾਈਡ ਉਹ ਵੀ ਅੱਧਾ ਕਿੱਲੋ 200 ਲੀਟਰ ਪਾਣੀ, ਜਾਂ ਕਾਪਰ ਸਲਫੇਟ ਅੱਧਾ ਕਿੱਲੋ, ਉਹ ਵਰਤ ਸਕਦੇ ਹਾਂ ਆਪਾਂ 200 ਲੀਟਰ ਪਾਣੀ ਦੇ ਹਿਸਾਬ ਨਾਲ। ਜਾਂ ਆਪਾਂ ਸਟ੍ਰੈਪਟੋਸਾਈਕਲਿਨ, ਸਟ੍ਰੈਪਟੋਮਾਈਸਿਨ ਦੇ ਟੀਕੇ ਉਹ ਵਰਤ ਸਕਦੇ ਹਾਂ। ਹੋਰ ਭੂਰੀ ਪਿੱਠ ਵਾਲਾ, ਚਿੱਟੀ ਪਿੱਠ ਵਾਲਾ ਟਿੱਡੇ ਦਾ ਅਟੈਕ ਹੋ ਸਕਦਾ ਵਾ। ਕੋਸ਼ਿਸ਼ ਕਰੋ ਉਹਦੇ ਤੋਂ ਓਸ਼ੀਨ ਦਵਾਈ ਕੀਤੀ ਜਾਵੇ ਐਡਵਾਂਸ, ਜਿਹੜੇ ਕਿ ਗੋਭ ਦੇ ਵਿੱਚ ਜਿਨ੍ਹਾਂ ਦੇ ਝੋਨੇ ਆ, ਓਸ਼ੀਨ ਦਵਾਈ ਦਾ ਜਿਹੜਾ ਅਸਰ ਆ ਲੰਮਾ ਰਹਿੰਦਾ ਵਾ। 80 ਗ੍ਰਾਮ ਤੋਂ ਲੈ ਕੇ 100 ਗ੍ਰਾਮ ਤੱਕ ਆਪਾਂ ਓਸ਼ੀਨ ਦੀ ਸਪਰੇਅ ਕਰ ਸਕਦੇ ਹਾਂ। ਡਿਨੋਟੀਫਰੋਨ ਉਹਦੇ ਵਿੱਚ ਸਾਲਟ ਆ। ਬਹੁਤ ਸੋਹਣੀ ਦਵਾਈ ਏ, ਬਹੁਤ ਵਧੀਆ ਰਿਜ਼ਲਟ ਆ ਇਹਦੇ। ਇਹ ਤੁਸੀਂ ਵਰਤ ਸਕਦੇ ਜੋ। ਜੇ ਕਿਤੇ ਅਟੈਕ ਦਿਖਦਾ ਹੈ, ਆਇਆ ਹੋਇਆ, ਫਿਰ ਤੁਸੀਂ ਕਿਸਾਨ ਭਰਾਓ ਵਰਤ ਸਕਦੇ ਚੈਸ 120 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ, ਜਿਹਦਾ ਕਿ ਬਹੁਤ ਜ਼ਿਆਦਾ ਬੈਨੀਫਿਟ ਹੋਵੇਗਾ।
ਇਹਨਾਂ ਬਿਮਾਰੀਆਂ ਦੇ ਆਉਣ ਦੇ ਚਾਂਸ ਹੈਗੇ ਆ। ਕੋਸ਼ਿਸ਼ ਕਰੋ ਜਦੋਂ ਮੁੰਜਰਾਂ ਝੁਕ ਜਾਣ, ਤੁਸੀਂ ਇਹਨਾਂ ਦਵਾਈਆਂ ਦਾ ਛਿੜਕਾਅ ਕਰੋ। ਜਿੱਥੇ BLV ਦਾ ਅਟੈਕ, ਉੱਥੇ ਕਾਪਰ ਇਕੱਲੀ ਕਰਨੀ, ਕਾਪਰ ਕਿਸੇ ਦੇ ਨਾਲ ਨਹੀਂ ਕਰਨੀ। ਤੇ 13-045 ਜਾਂ 05234 ਦੀ ਸਪਰੇਅ ਜ਼ਰੂਰ ਕਰੋ, ਜਿਹਦਾ ਕਿ ਫਾਇਦਾ ਹੀ ਹੋਵੇਗਾ, ਨੁਕਸਾਨ ਨਹੀਂ ਹੋਏਗਾ। ਜਦੋਂ ਮੁੰਜਰਾਂ ਝੁਕ ਜਾਣ, ਇੱਕ ਵਾਰ ਉਹ ਸਪਰੇਅ ਕਰੋ ਤਾਂ ਜੋ ਤੁਹਾਡੇ ਝਾੜ ਦੇ ਵਿੱਚ ਵਾਧਾ ਹੋ ਸਕੇ, ਦਾਣੇ ਦਾ ਸਾਈਜ਼, ਸ਼ੇਪ, ਸਟਰਕਚਰ ਸਭ ਵਧੀਆ ਹੋ ਸਕੇ, ਜਿਹਦੇ ਨਾਲ ਕਿ ਝਾੜ 'ਚ ਵਾਧਾ ਹੋਊਗਾ ਕਿਤੇ ਨਾ ਕਿਤੇ। ਨੁਕਸਾਨ ਤੇ ਨੋ ਡਾਊਟ ਬਾਰਿਸ਼ਾਂ ਦਾ ਹੈਗਾ ਹੀ, ਕਿਉਂਕਿ ਬਾਰਿਸ਼ਾਂ ਉਦੋਂ ਸਟਾਰਟ ਹੋਈਆਂ ਜਦੋਂ ਸਿੱਟਾ ਨਿਕਲਣਾ ਸਟਾਰਟ ਹੋਣ ਡਿਆ, ਸੌਰੀ, ਮੁੰਜਰਾਂ ਨਿਕਲਣੀਆਂ ਸਟਾਰਟ ਹੋਣ ਡੀਆਂ ਸੀ, ਨਿਸਾਰਾ ਸਟਾਰਟ ਹੋਇਆ, ਉਦੋਂ ਇਹ ਮੀਂਹ ਨੇ ਹਮਲਾ ਕੀਤਾ। ਇਸ ਕਰਕੇ ਜ਼ਰੂਰੀ ਬੇਨਤੀ ਹੈ ਕਿ ਇਹ ਚੀਜ਼ਾਂ ਧਿਆਨ 'ਚ ਰੱਖੀਆਂ ਜਾਣ। ਬਾਕੀ ਜੋ ਤੁਹਾਡੇ ਕੋਲ ਆ, ਜੇ ਤੁਸੀਂ ਕੋਈ ਸਾਂਝੀ ਕਰਨੀ ਚਾਹੁੰਦੇ ਇਹ ਚੀਜ਼, ਤੁਸੀਂ ਕਮੈਂਟਾਂ ਵਿੱਚ ਦੱਸੋ ਤਾਂ ਜੋ ਕਿਸਾਨ ਭਰਾਵਾਂ ਨੂੰ ਪਤਾ ਲੱਗ ਸਕੇ ਤੇ ਉਸ ਚੀਜ਼ ਦਾ ਬੈਨੀਫਿਟ ਕਿਸਾਨ ਭਰਾ ਲੈ ਸਕਣ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।